ਮਿੰਟੂ ਜੀ, ਰਾਜਨੀਤੀ ਦੇ ਵਿੱਚ ਰੋਜ਼ ਨਵਾਂ ਕੁਝ ਆਉਂਦਾ ਰਹਿੰਦਾ ਹੈ, ਕੁਝ ਨਵਾਂ ਜਾਂਦਾ ਰਹਿੰਦਾ। ਇੱਕ ਖਬਰ ਆਪਾਂ ਜੇ ਸਮੇਟੀ ਹੁੰਦੀ ਹੈ, ਸ਼ੁਰੂ ਹੋ ਜਾਂਦੀ ਨਵੀਂ।
ਜੀ ਜੀ।
Bhagwant Singh Bajeke ਉਰਫ ਪ੍ਰਧਾਨ ਮੰਤਰੀ, ਉਹਨਾਂ ਬਾਰੇ ਖਬਰ ਹੈ ਕਿ ਉਹ ਹੁਣ ਜਿਮਨੀ ਚੋਣਾਂ ਲੜਨਗੇ, ਉਹ ਵੀ ਗਿੱਦੜਬਾਹਾ ਤੋਂ। ਇਹ ਪੂਰੀ ਕੀ ਕਹਾਣੀ ਹੈ ਜੀ? ਪਹਿਲਾਂ Amritpal Singh, ਹੁਣ Bhagwant Singh Bajeke.
ਉਹ ਕੋਈ ਕਮੈਂਟ ਕਰ ਰਿਹਾ ਸੀਗਾ ਕਿ ਕੀ ਮੋਦੀ ਸਾਹਿਬ ਆ ਰਹੇ ਨੇ ਗਿੱਦੜਬਾਹਾ ਤੋਂ ਇਲੈਕਸ਼ਨ ਲੜਨ ਵਾਸਤੇ, ਕਿਉਂਕਿ ਪ੍ਰਧਾਨ ਮੰਤਰੀ, ਦੇਖੋ ਸਾਡੇ ਪੰਜਾਬੀਆਂ ਨੇ ਨਾਮ ਵੀ ਬੜੇ ਚੁਣ ਕੇ ਰੱਖੇ ਆ ਨਾ।
ਜੀ। ਹੂੰ
ਉਹ ਇੱਕ ਮੁੰਡਾ ਪਹਿਲਾਂ ਆਇਆ ਸੀ, ਉਹ ਮੁੱਖ ਮੰਤਰੀ ਸੀਗਾ, ਉਹ ਸ਼ਾਇਦ ਇੱਕ ਗਾਇਕਾ ਦੇ ਨਾਲ ਰਹਿੰਦਾ ਹੁੰਦਾ ਸੀ, ਹੁਣ ਤੇ ਪਤਾ ਨਹੀਂ ਕਿੱਧਰ ਚਲਾ ਗਿਆ, ਤੇ ਉਹ ਮੁੱਖ ਮੰਤਰੀ ਹੁੰਦਾ ਸੀ।
ਹੂੰ ਬਿਲਕੁਲ। ਜੀ ਜੀ ਜੀ
ਇਹ ਜੋ Bhagwant Singh Bajeke ਆ, ਇਹ ਪ੍ਰਧਾਨ ਮੰਤਰੀ ਆ।
ਜੀ।
ਮੈਨੂੰ ਇਹ ਮਿਲਿਆ
ਅੱਛਾ ਜੀ।
ਅੱਜ ਤੋਂ ਕੋਈ 7 ਕੁ ਸਾਲ ਪਹਿਲਾਂ ਜਾਂ 8 ਕੁ ਸਾਲ ਪਹਿਲਾਂ, ਨਹੀਂ 6-7 ਸਾਲ ਪਹਿਲਾਂ,
ਜੀ।
ਤੇ ਕਿਸੇ ਆਰਟਿਸਟ ਦੇ ਨਾਲ ਉਦੋਂ ਕੰਮ ਕਰਨਾ ਸੀ, 6-7 ਸਾਲ ਪਹਿਲਾਂ ਦੀ ਗੱਲ ਆ, ਮੋਹਾਲੀ 'ਚ। ਤੇ ਉਹ ਕਹਿੰਦੇ ਜੀ ਇਹ ਪ੍ਰਧਾਨ ਮੰਤਰੀ, ਮੈਂ ਵੀ ਬੜਾ ਉਦੋਂ, ਕਿਉਂਕਿ ਪ੍ਰਧਾਨ ਮੰਤਰੀ ਸੋਸ਼ਲ ਮੀਡੀਆ ਤੇ ਇੰਨਾ ਜ਼ਿਆਦਾ ਨਹੀਂ ਸੀਗਾ ਫੇਮਸ, ਤੇ ਮੈਂ ਵੀ ਬੜਾ ਭੁਚੱਕਾ ਜਿਹਾ ਰਹਿ ਗਿਆ।
ਅੱਛਾ। ਹੂੰ
ਮੈਂ ਕਿਹਾ ਯਾਰ ਇਹ ਕੀ ਆ, ਮੈਂ ਤਾਂ ਹੈਰਾਨ ਰਹਿ ਗਿਆ ਕਿ ਨਾ ਕਿਸ ਤਰ੍ਹਾਂ ਦਾ। ਫਿਰ ਜਦੋਂ ਗੱਲਾਂ ਬਾਤਾਂ ਹੋਈਆਂ ਤਾਂ ਦੱਸਿਆ ਉਸਨੇ ਵੀ ਮੇਰਾ ਨਾਮ ਆ। ਤੇ ਖੈਰ ਵੇਖੋ, ਗੱਲ ਇਹ ਆ ਕਿ ਹੁਣ ਕੱਲ੍ਹ ਜਿਹੜੀ ਖਬਰ ਆਈ ਆ, ਇਹਦਾ ਇੱਕ ਪ੍ਰਧਾਨ ਮੰਤਰੀ ਦਾ ਮੁੰਡਾ ਬੱਚਾ ਹੈ ਆਕਾਸ਼ਦੀਪ, ਬੜਾ ਕਿਊਟ ਹੈ।
ਜੀ। ਹੂੰ ਹੂੰ ਜੀ।
ਮੈਨੂੰ ਕਈ ਵਾਰ ਆਉਂਦਾ ਵੀ ਹੁੰਦਾ, ਕਿਉਂਕਿ ਸਾਡੇ ਨਾਲ ਹੋਈਆਂ ਬੀਤੀਆਂ ਨੇ, ਕਿ ਬੱਚਾ ਜਦੋਂ ਇਸ ਤਰ੍ਹਾਂ ਹੋਵੇ ਨਾ, ਬਾਪ ਜੇਲ੍ਹ ਦੇ ਵਿੱਚ ਹੋਵੇ ਤੇ ਬੜਾ ਮਤਲਬ ਕਿ ਜਿਹਦਾ ਲਗਾਅ ਵੀ ਜ਼ਿਆਦਾ ਹੋਵੇ ਤੇ ਔਖਾ ਹੁੰਦਾ ਹੈ ਬੱਚਾ।
ਜੀ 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 ਜੀ
ਬੜਾ ਸੋਹਣਾ, ਬੜਾ ਤੇ ਕਿਊਟ ਬੱਚਾ ਹੈ ਤੇ ਬੜਾ ਇਨੋਸੈਂਟ ਹੈ। ਉਹਨੇ ਕੱਲ੍ਹ ਇੱਕ ਵੀਡੀਓ ਪਾ ਦਿੱਤੀ ਕਿ ਮੇਰਾ ਪਾਪਾ ਯਾਨੀ ਪ੍ਰਧਾਨ ਮੰਤਰੀ Bhagwant Singh Bajeke, ਉਹ ਇਲੈਕਸ਼ਨ ਲੜੇਗਾ ਗਿੱਦੜਬਾਹਾ ਤੋਂ।
ਜੀ
ਹੁਣ ਗਿੱਦੜਬਾਹਾ ਦੀ ਜ਼ਿਮਨੀ ਚੋਣ ਜਿਹੜੀ ਆ ਉਹ ਆਉਣ ਵਾਲੇ ਸਮੇਂ 'ਚ ਹੋਣੀ ਆ।
ਹੋਣੀ ਹੈ ਜੀ।
ਮੇਰਾ ਮੰਨਣਾ ਹੈ ਕਿ ਹਰਿਆਣੇ ਦਾ ਜਿਹੜਾ ਇਲੈਕਸ਼ਨ ਹੋਏਗਾ ਉਹਦੇ ਨਾਲ ਜੇ ਇਹ ਇਲੈਕਸ਼ਨ ਆ ਜਾਣਾ ਆ, ਯਾਨੀ ਜ਼ਿਮਨੀ ਚੋਣਾਂ ਵਾਲਾ ਜਿਹੜਾ ਹੈ ਉਹ ਉਦੋਂ ਹੀ ਕੰਮ ਨਿਬੜੇਗਾ।
ਜੀ। ਹੂੰ ਹੂੰ ਜੀ।
ਇਹ ਵਾਕਿਆ ਬੜੀ ਹੈਰਾਨਗੀ ਵਾਲੀ ਗੱਲ ਸੀ, ਇਹ ਛੋਟੀ ਗੱਲ ਨਹੀਂ ਹੈ ਕਿ ਕਿਸ ਸਟ੍ਰੈਟਜੀ ਦੇ ਨਾਲ, ਕਿਸ ਰਣਨੀਤੀ ਦੇ ਨਾਲ ਮੈਦਾਨ 'ਚ ਉਤਰਿਆ ਜਾ ਰਿਹਾ ਹੈ।
ਜੀ ਬਿਲਕੁਲ। ਜੀ।
ਹਾਲਾਂਕਿ ਜੇ ਹੁਣ ਆਪਾਂ ਇਸ ਨੂੰ ਬਹੁਤ ਮਾਈਕਰੋ ਲੈਵਲ ਤੇ ਜੇ ਐਨਾਲਾਈਜ਼ ਕਰੀਏ ਤਾਂ ਹੁਣ ਅੰਕੜੇ ਕੀ ਕਹਿੰਦੇ ਆ ਕਿ ਜੋ ਹਾਲ ਦੇ ਦਿਨਾਂ ਦੇ ਵਿੱਚ ਵੋਟਾਂ ਪਈਆਂ ਕਿ ਸਰਬਜੀਤ ਸਿੰਘ ਖਾਲਸਾ ਗਿੱਦੜਬਾਹਾ ਹਲਕੇ ਚੋਂ 32,000 ਵੋਟ ਲਿਜਾਂਦੇ ਆ।
ਜੀ ਹੂੰ ਹੂੰ
ਦੂਸਰੀਆਂ ਤਿੰਨੇ ਧਿਰਾਂ, ਅਕਾਲੀ, ਕਾਂਗਰਸੀ ਅਤੇ ਆਪ, ਇਹ ਤਿੰਨੇ ਧਿਰਾਂ ਜਿਹੜੀਆਂ ਨੇ ਉਹ 20 ਕੁ ਹਜ਼ਾਰ ਦੇ ਅੰਦਰ ਬਾਹਰ ਸਿਮਟ ਜਾਂਦੀਆਂ।
ਜੀ। ਹੂੰ ਜੀ ਜੀ।
ਮਤਲਬ ਕਿ 22,000 ਵੋਟ ਜਿਹੜੀ ਆ ਪੰਥਕ ਉਮੀਦਵਾਰ ਨੂੰ ਪੈ ਗਈ।
ਜੀ।
ਹੁਣ ਜੇ ਸਾਰੀਆਂ ਧਿਰਾਂ ਰਾਜ਼ੀ ਹੋ ਜਾਂਦੀਆਂ ਨੇ ਤਾਂ ਇਹਦਾ ਮਤਲਬ ਕਿ ਜੇ ਇਹੀ ਅੰਕੜਾ ਅੱਗੇ ਤੁਰਦਾ ਹੈ ਤਾਂ ਕੀ ਭਗਵੰਤ ਸਿੰਘ ਇੱਥੋਂ ਜੇਤੂ ਹੋਏਗਾ?
ਜੀ ਜੀ ਜੀ।
ਪਰ ਮੇਰੇ ਖਿਆਲ ਦੇ ਨਾਲ ਦੇਖੋ, ਜਦੋਂ ਤੇ ਦਿਨ ਸਿੱਧੇ ਹੋਣ ਨਾ, ਉਹ ਆਂਹਦੇ ਹੁੰਦੇ ਆ, ਇੱਕ ਨਾ ਪੰਜਾਬੀ ਚ ਕਹਾਵਤ ਵੀ ਆ,
ਜੀ।
ਜਦੋਂ ਹੋਣ ਦਿਨ ਪੱਧਰੇ, ਜਦੋਂ ਹੋਣ ਦਿਨ ਪੱਧਰੇ,
ਹੂੰ ਹੂੰ
ਉਦੋਂ ਉੱਗ ਪੈਣ ਭੁੱਜੇ ਮੋਠ।
ਜੀ।
ਮਤਲਬ ਕਿ ਜਦੋਂ ਦਿਨ ਪੱਧਰੇ ਹੁੰਦੇ ਆ, ਸਿੱਧੇ ਹੁੰਦੇ ਆ ਯਾਨੀ, ਤਾਂ ਉਸ ਵੇਲੇ ਭੁੱਜੇ ਮੋਠ ਵੀ ਉੱਗ ਆਉਂਦੇ ਆ।
ਸਿੱਧੇ ਹੋਣ, ਬਿਲਕੁਲ ਜੀ, ਉੱਗ ਪੈਂਦੇ ਆ ਜੀ।
ਪਰ ਜਦੋਂ ਮਾੜਾ ਟਾਈਮ ਹੋਵੇ, ਫਿਰ ਉਹ ਊਠ ਤੇ ਬੈਠੇ ਨੂੰ ਕੁੱਤੇ ਵਾਲਾ ਹਿਸਾਬ ਕਿਤਾਬ ਹੋ ਜਾਂਦਾ ਕਿ ਪ੍ਰਧਾਨ ਮੰਤਰੀ ਤਾਂ ਵੇਖੋ ਆਪਦਾ ਹੱਸਦਾ ਖੇਡਦਾ ਪਿਆ ਸੀਗਾ ਤੇ ਪੁਲਿਸ ਅਚਾਨਕ ਪੈ ਗਈ, ਉਹ ਮਾੜਾ ਸਮਾਂ ਸੀਗਾ।
ਹੂੰ ਜੀ ਜੀ। ਹਾਂ ਜੀ।
ਖੈਰ, ਹੁਣ ਉਹ ਤੇ ਚਲੋ ਬਹੁਤ ਬਾਅਦ, ਬਹੁਤ ਬਾਅਦ ਦੀ ਗੱਲ ਆ। ਮੈਂ ਉਹਨਾਂ ਦੇ ਘਰੇ ਫੋਨ ਕੀਤਾ, ਕਿਸੇ ਪੱਤਰਕਾਰ ਤੋਂ ਮੈਂ ਨੰਬਰ ਲਿਆ ਉਹਨਾਂ ਦੇ ਘਰ ਦਾ, ਤੇ ਇਤਫਾਕਨ ਉਸੇ ਮੁੰਡੇ ਨੇ ਫੋਨ ਚੱਕ ਲਿਆ ਜਿਹਨੇ ਵੀਡੀਓ ਪਾਈ ਆ।
ਜੀ। ਜੀ, ਉਹਨਾਂ ਦੇ ਬੇਟੇ ਨੇ।
ਬਿਲਕੁਲ, ਪ੍ਰਧਾਨ ਮੰਤਰੀ ਦੇ ਬੇਟੇ ਨੇ ਹੀ ਉਹ ਮੇਰੀ ਕਾਲ ਜਿਹੜੀ ਚੁੱਕੀ ਆ।
ਜੀ।
ਤੇ ਮੈਂ ਉਸ ਨੂੰ ਬੜਾ ਮਤਲਬ ਕਿ ਜਿੱਦਾਂ ਬੱਚਿਆਂ ਨਾਲ ਆਪਾਂ ਗੱਲ ਕਰੀਦੀ ਆ, ਉੱਦਾਂ ਹੱਸ ਖੇਡ ਕੇ ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਪੁੱਤਰ ਤੂੰ ਵੀਡੀਓ ਪਾਈ ਆ ਕਿ ਕੀ ਕਨਫਰਮੇਸ਼ਨ ਜਿਹੜੀ ਆ ਹੋ ਗਈ ਆ?
ਜੀ ਜੀ।
ਤਾਂ ਉਹਨੇ ਬੜਾ ਇਨੋਸੈਂਟ ਜਿਹਾ ਜਵਾਬ ਦਿੱਤਾ। ਉਹ ਕਹਿੰਦਾ ਮੇਰੇ ਪਾਪਾ ਨੇ ਕਿਹਾ ਸੀਗਾ ਕਿ ਪਾ ਦਿਓ, ਜੇ ਸੰਗਤ ਦੀ ਰਜ਼ਾ ਹੋਈ, ਲੋਕ ਚਾਹੁੰਦੇ ਹੋਏ ਤੇ ਮੈਂ ਇਲੈਕਸ਼ਨ ਜ਼ਰੂਰ ਲੜਾਂਗਾ।
ਹੂੰ ਜੀ।
ਹੁਣ ਮੈਂ ਕਿਹਾ ਵੀ ਫਿਰ ਕੋਈ ਆਪਦੇ ਦਾਦਾ ਜੀ ਨਾਲ ਗੱਲ ਕਰਾ ਦੇ, ਕੋਈ ਪੁੱਛੀਏ ਤੇ ਸਹੀ ਵੀ ਇਹ ਸਾਰੀ ਰਣਨੀਤੀ ਹੈ ਜਿਹੜੀ, ਜੋ ਵੀ ਇਹ ਤੁਹਾਡੀ ਇਲੈਕਸ਼ਨ ਲੜਨ ਦੀ ਪਲਾਨਿੰਗ ਆ, ਕਿਉਂਕਿ ਇਹ ਕੋਈ ਛੋਟਾ ਕੰਮ ਤੇ ਹੈ ਨਹੀਂਗਾ।
ਹੂੰ ਜੀ। ਜੀ ਜੀ।
ਉਹ ਕਹਿੰਦੇ ਜੀ ਅਜੇ 3-4 ਦਿਨਾਂ ਬਾਅਦ ਉਸੇ ਬੱਚੇ ਨੇ ਫਿਰ ਦੱਸਿਆ ਕਿ ਹੁਣ ਭਾਈ ਸਾਹਿਬ ਨਾਲ ਸਲਾਹ ਕਰਕੇ ਫਿਰ ਦੱਸਾਂਗੇ।
ਹੂੰ ਜੀ।
ਇਹਦਾ ਮਤਲਬ ਇਹ ਨਿਕਲਦਾ ਹੈ ਕਿ ਸ਼ਾਇਦ ਹਾਲੇ Amritpal Singh ਦੇ ਨਾਲ ਸਲਾਹ ਮਸ਼ਵਰਾ ਕਰਨਾ ਬਾਕੀ ਹੈ, ਜੋ ਬੱਚੇ ਦੀ ਜ਼ੁਬਾਨੀ ਹੈ।
ਹੂੰ ਹੂੰ ਜੀ।
ਬੱਚਾ ਤੁਹਾਨੂੰ ਪਤਾ ਹੀ ਹੈ, ਇਨੋਸੈਂਟ ਹੁੰਦਾ।
ਜੀ ਜੀ ਬਿਲਕੁਲ।
ਉਹ ਕਹਿੰਦੇ ਜੀ ਕਿ 3-4 ਦਿਨਾਂ ਬਾਅਦ ਪੱਕਾ ਹੋ ਜਾਏਗਾ ਕਿ ਅਸੀਂ ਇਲੈਕਸ਼ਨ ਲੜਨਾ ਹੈ ਕਿ ਨਹੀਂ ਲੜਨਾ।
ਹੂੰ
ਤਾਂ ਕੱਲ ਦੀ ਇਹ ਖਬਰ ਜਿਹੜੀ ਸੀਗੀ ਉਹ ਕਾਫੀ ਜ਼ਿਆਦਾ ਪੱਤਰਕਾਰੀ ਹਲਕਿਆਂ ਦੇ ਵਿੱਚ ਬੜੀ ਚਰਚਿਤ ਹੋਈ ਕਿ ਕੀ ਦੂਸਰੇ ਜਿਹੜੇ ਡਿਬਰੂਗੜ੍ਹ ਦੇ ਵਿੱਚ NSA ਤਹਿਤ ਬੰਦ ਨੇ, ਨਜ਼ਰਬੰਦੀ ਕੱਟ ਰਹੇ ਨੇ ਜਿਹੜੇ, ਕਿ ਕੀ ਉਹ ਵੀ ਇੱਕ ਇੱਕ ਕਰਕੇ ਫਿਰ ਇਸ ਤਰ੍ਹਾਂ ਮੈਦਾਨ 'ਚ ਆ ਜਾਣਗੇ।
ਜੀ। ਜੀ ਜੀ। ਹੂੰ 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 ਜੀ। ਜੀ ਜੀ।
ਪਰ ਗੱਲ ਇਹ ਆ ਕਿ ਦੇਖੋ, ਖਡੂਰ ਸਾਹਿਬ ਦੇ ਵਿੱਚ ਇੱਕ ਸੈਂਟੀਮੈਂਟ ਨੇ ਕੰਮ ਕੀਤਾ ਸੀਗਾ।
ਹੂੰ
ਉਹ ਸੈਂਟੀਮੈਂਟ ਕੀ ਸੀਗਾ ਸੁਖਮ ਸਾਹਿਬ, ਕਿ Amritpal Singh ਨੂੰ ਬਚਾਉਣਾ, ਬਸ that's it.
ਜੀ ਜੀ ਜੀ।
ਇਹ ਕਈ ਰਾਜਨੀਤਿਕ ਬੰਦੇ ਵੀ ਇਸ ਗੱਲ ਨੂੰ ਮੰਨਦੇ ਆ ਕਿ ਉੱਥੇ ਭਾਵੇਂ ਕੋਈ ਵੀ ਆ ਕੇ ਖੜਾ ਹੋ ਜਾਂਦਾ ਨਾ ਉਸ ਵੇਲੇ ਉਸ ਹਲਕੇ 'ਚ, ਉਹਨੇ ਧੋਤਾ ਜਾਣਾ ਸੀਗਾ।
ਹੂੰ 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 ਹੂੰ
ਮਤਲਬ ਇਹ ਆ ਕਿ ਉਹ ਜਿਹੜਾ ਸੈਂਟੀਮੈਂਟ ਹੈ ਉਸ ਵੇਲੇ ਉਹ ਇੰਨੇ ਉਭਾਰ ਤੇ ਸੀ, ਇੰਨੇ ਉਫਾਨ ਤੇ ਸੀਗਾ ਕਿ ਲੋਕਾਂ ਨੂੰ ਇਹ ਲੱਗਦਾ ਸੀਗਾ ਕਿ ਅਸੀਂ ਵੋਟ ਪਾਈਏ, Amritpal Singh ਨੂੰ ਬਾਹਰ ਕਢਾਈਏ।
ਜੀ।
ਪਰ ਹੁਣ ਇੱਕ ਚੀਜ਼ ਜਿਹੜੀ ਹੈ ਉਹ ਰੂਬਰੂ ਹੋ ਗਈ ਲੋਕਾਂ ਦੇ ਕਿ ਜਿੱਤਣ ਦਾ ਮਤਲਬ ਇਹ ਨਹੀਂ ਹੈ ਕਿ ਬੰਦੀ ਖਲਾਸੀ ਹੋ ਜਾਏਗੀ, ਇਹ ਸਾਫ਼ ਹੈ।
ਹੂੰ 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 ਬਾਹਰ ਆਉਣਾ। ਜੀ ਜੀ। ਹੂੰ।
ਔਰ ਦੂਜੀ ਗੱਲ ਹੈ ਕਿ ਕੁਝ ਇਲਾਕਿਆਂ ਦਾ ਫਰਕ ਪੈ ਜਾਂਦਾ ਹੈ।
ਜੀ।
ਇਸ ਮਲਵਈ ਇਲਾਕੇ ਦੇ ਵਿੱਚ ਗਿੱਦੜਬਾਹਾ ਚੋਂ ਜੇ ਇਹ, ਹਾਲਾਂਕਿ ਮੈਂ ਹਾਲ ਦੀ ਘੜੀ ਤੇ ਇਹਨੂੰ ਲੰਮਾ ਲਿਜਾਣਾ ਵੀ ਨਹੀਂ ਚਾਹੁੰਦਾ, ਕਿਉਂਕਿ ਹਾਲੇ ਤੇ ਮੈਨੂੰ ਲੱਗਦਾ ਕਿ ਕੱਚ ਪੱਕ ਜਦੋਂ ਆਪ ਹੀ ਕਹੀ ਜਾਂਦੇ ਆ, ਬੱਚੇ ਨੇ ਜਿੱਦਾਂ ਕਿਹਾ ਦੱਸਣ ਦੇ ਮੁਤਾਬਕ, ਉਦੋਂ ਫਿਰ ਉਹ ਜੀ ਗੱਲ ਕਰ ਲਾਂਗੇ।
ਕੱਚੀ ਪੱਕੀ ਜੀ ਗੱਲ ਹੈ ਜੀ, ਬਿਲਕੁਲ ਜੀ।
ਪਰ ਮੋਟੇ ਤੌਰ ਤੇ ਮੈਂ ਜਿਵੇਂ ਕਹਿ ਰਿਹਾ ਕਿ ਇੱਕ ਸੈਂਟੀਮੈਂਟ ਬਣ ਗਿਆ ਜਿਸ ਨੇ ਇੱਕ ਲਹਿਰ ਦਾ ਰੂਪ ਅਖਤਿਆਰ ਕਰ ਲਿਆ, ਕਿ ਉਹ ਮਹੀਨਿਆਂ ਬੱਧੀ ਇਸੇ ਤਰ੍ਹਾਂ ਬੱਧੀ ਰੁੱਧੀ ਚੱਲਦੀ ਆਏਗੀ, ਇੱਥੋਂ ਤੱਕ ਪਹੁੰਚੇਗੀ।
ਹੂੰ। ਜੀ। ਹੂੰ। ਜੀ ਜੀ।
ਸੈਕੰਡ ਚੀਜ਼, ਦੂਜੀ ਚੀਜ਼ ਜਿਹੜੀ ਮੈਂ ਕਹਿ ਰਿਹਾ ਕਿ ਇਲਾਕਿਆਂ ਦਾ ਫਰਕ ਹੁੰਦਾ ਕਿ ਇਸ ਮਲਵਈ ਇਲਾਕੇ 'ਚ ਜਿੱਥੇ ਆ ਕੇ ਰਾਜਾ ਵੜਿੰਗ ਬਹੁਤ ਜ਼ੋਰ ਲਾਏਗਾ, ਜਿੱਥੇ ਅਕਾਲੀ ਵੀ ਹੋ ਸਕਦਾ ਬਹੁਤ ਜ਼ੋਰ ਲਾਉਣ, ਆਮ ਆਦਮੀ ਪਾਰਟੀ ਵੀ ਤਾਕਤ ਚੁੱਕੇਗੀ, ਕਿ ਕੀ ਇਸ ਇਲਾਕੇ 'ਚ ਆ ਕੇ ਉਹ ਪੱਤਾ ਫੱਬੇਗਾ।
ਹੂੰ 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 ਹੂੰ। ਜੀ। ਹੂੰ।
ਔਰ ਸਭ ਤੋਂ ਵੱਡੀ ਗੱਲ ਆ ਕਿ ਕੀ ਜੇ ਮੰਨ ਲਓ ਸਾਰਾ ਕੁਝ ਹੋ ਜਾਂਦਾ, ਕਿ ਭਗਵੰਤ ਸਿੰਘ ਤੇ ਬਾਜੇਕੇ ਤੇ ਸਾਰੀਆਂ ਧਿਰਾਂ ਸਹਿਮਤ ਹੋਣਗੀਆਂ?
ਜੀ।
ਤੇ ਬਾਕੀ ਜਿਹੜੇ ਵੋਟਰ ਆ ਉਹਨਾਂ ਨੇ ਵੇਖਣਾ ਹੈ। ਤੁਸੀਂ ਵਿਅਕਤੀਗਤ ਤੌਰ ਤੇ ਦੇਖ ਸਕਦੇ ਹੋ ਕਿ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਜਾਂ ਵਿਧਾਨਕਾਰ ਦੇ ਤੌਰ ਤੇ ਕੀ Bhagwant Singh Bajeke ਠੀਕ ਹੈ, ਉਹ ਤੇ ਵੋਟਰ ਨੇ ਦੇਖਣਾ।
ਹੂੰ ਹੂੰ। ਜੀ ਜੀ। ਉਹ ਵੋਟਰ ਨੇ ਦੇਖਣਾ।
ਪਰ ਜਿਵੇਂ ਲੋਕਾਂ ਦਾ ਆਪਾਂ ਦੇਖਿਆ ਬਾਈ, ਲੋਕ ਜਦੋਂ ਤੁੱਲ ਜਾਂਦੇ ਆ ਤਾਂ ਤੁੱਲ ਜਾਂਦੇ ਆ, ਅੱਜ ਬਾਕੀ ਚੀਜ਼ਾਂ ਭੁੱਲ ਜਾਂਦੇ ਆ।
ਜੀ ਜੀ ਜੀ। ਪ੍ਰੀਤ ਮੈਂ ਕਮਲ ਹੋਰਾਂ ਦਾ ਕੰਟਰੀਬਿਊਸ਼ਨ ਆਇਆ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਮਿੰਟੂ ਜੀ, ਆਪਾਂ ਅਗਲੀ ਖਬਰ ਵੱਲ ਚੱਲਦੇ ਹਾਂ। ਕਈ ਦਿਨਾਂ ਤੋਂ ਇਹ ਗੱਲ ਆ ਰਹੀ ਸੀ ਕਿ ਅਕਾਲੀ ਦਲ ਦੇ ਵਿੱਚ ਕੋਈ ਮਤਭੇਦ ਚੱਲ ਰਿਹਾ। ਉਹ 3-4 ਦਿਨਾਂ ਤੋਂ ਇਹ ਲਗਾਤਾਰ ਆਪਾਂ ਨੂੰ ਸੀਗਾ ਕਿ ਕੋਈ ਬਗਾਵਤ ਹੋਣ ਦੇ ਆਸਾਰ ਸੀਗੇ।
ਜੀ ਜੀ
ਉਹ ਕੱਲ੍ਹ ਵਾਲੀ ਮੀਟਿੰਗ ਦੇ ਵਿੱਚ ਉਹ ਇਹ ਮਤਲਬ ਪ੍ਰਤੱਖ ਹੀ ਹੋ ਗਿਆ ਕਿ ਅਕਾਲੀ ਦਲ ਦੇ ਵੀ ਇੱਕ ਧੜੇ ਨੇ ਉਹਨਾਂ ਦੇ ਵਿਰੁੱਧ ਬਗਾਵਤ ਕੀਤੀ ਹੈ। ਇਹ ਪੂਰੀ ਕਹਾਣੀ ਸਾਡੇ ਸਾਹਮਣੇ ਸਪਸ਼ਟ ਕਰਿਓ ਜੀ।
ਜੀ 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 ਬਿਲਕੁਲ, ਚੋਣ ਲੜਨ ਦਾ ਅਧਿਕਾਰ ਹੈ ਜੀ। ਕਹਿੰਦੇ ਆ ਕਿ ਖੋਸਾ ਇਹ ਕਹਿ ਰਿਹਾ ਕਿ ਚੋਣ ਲੜਨ ਦਾ ਅਧਿਕਾਰ ਹੈ। ਬਿਲਕੁਲ ਜੀ, ਚੋਣ ਲੜਨ ਦਾ ਅਧਿਕਾਰ ਹੈ, ਤਾਂ ਕੋਈ ਵੀ ਲੜ ਸਕਦਾ, ਉਹ ਵੋਟਰ ਨੇ ਤੈਅ ਕਰਨਾ। ਇੱਥੇ ਇੱਕ ਨਾਮ ਭਾਨਾ ਸਿੱਧੂ ਦਾ ਆ ਰਿਹਾ ਕਿ ਉਹ ਬਰਨਾਲੇ ਤੋਂ ਇਲੈਕਸ਼ਨ ਲੜਨ ਦੀ ਤਿਆਰੀ ਕਰ ਰਹੇ ਆ। ਤੇ ਦੂਜਾ ਹੈ ਕਿ ਪੁਰਤਗਾਲ ਵਾਲੇ ਕਹਿ ਰਹੇ ਆ ਕਿ ਬਾਕੀ ਬੰਦਾ ਪੜ੍ਹਿਆ ਲਿਖਿਆ ਹੋਵੇ, ਲੋਕ ਸੋਚ ਸਕਦੇ ਆ। ਜੀ ਬਿਲਕੁਲ, ਮੈਂ ਇਸੇ ਗੱਲ ਤੇ ਹੀ ਕਿਤੇ ਨਾ ਕਿਤੇ ਆ ਕੇ ਅਟਕਿਆ ਸੀਗਾ ਅਖੀਰ ਤੇ ਕਿ ਉਹ ਲੋਕਾਂ ਨੂੰ ਵੀ ਸੋਚਣਾ ਪਏਗਾ ਨਾ ਕਿ ਇਹ ਕੋਈ ਵਿਧਾਨਕਾਰੀ ਜਾਂ ਜੋ ਮੈਂਬਰ ਪਾਰਲੀਮੈਂਟ ਦੀ ਜ਼ਿੰਮੇਵਾਰੀ ਹੈ, ਕੋਈ ਬੱਚਿਆਂ ਦਾ ਖੇਡ ਨਹੀਂ ਹੈ ਕੱਲਾ।
ਜੀ। ਇਕੱਲੇ ਸੈਂਟੀਮੈਂਟਲ ਤੌਰ 'ਤੇ ਵੀ ਸਾਰਾ ਕੁਝ ਨਹੀਂ ਦੇਖਿਆ ਜਾ ਸਕਦਾ।
ਹਾਂਜੀ, ਕੱਲਾ ਇਲੈਕਸ਼ਨ ਲੜਨਾ ਜਿੱਤਣਾ ਨਹੀਂ ਹੈ, ਮਾਇਨੇ ਇਹ ਰੱਖਦਾ ਕਿ ਤੁਸੀਂ ਉੱਥੇ ਜਾ ਕੇ ਕਰਨਾ ਕੀ ਆ।
ਜੀ ਜੀ
ਬਾਕੀ ਜੋ ਲੋਕਾਂ ਦੀ ਮਰਜ਼ੀ, ਕਿਉਂਕਿ ਜਿਤਾਉਣਾ ਹਰਾਉਣਾ ਜੋ ਵੀ ਹੈ ਲੋਕਾਂ ਨੇ ਆ।
ਜੀ
ਤਾਂ ਖੈਰ ਅਸੀਂ ਹੁਣ ਕੋਈ ਇਸ ਬਾਬਤ ਕੋਈ ਸਵਾਲ ਹੈਗਾ ਤਾਂ ਕਰ ਲੈਂਦੇ ਹਾਂ, ਉਸ ਤੋਂ ਬਾਅਦ ਫਿਰ ਆਪਾਂ ਦੂਜੀ ਖਬਰ ਵੱਲ ਚਲੇ ਜਾਂਦੇ ਹਾਂ ਜੀ।
ਜੀ।
ਜੇ ਕੋਈ ਕਿਸੇ ਦਾ ਸਵਾਲ ਹੈਗਾ, ਇੱਕ Amritpal Singh ਬਾਰੇ ਸਵਾਲ ਆਇਆ ਸੀਗਾ ਕਿ ਉਹ ਸਹੁੰ ਕਦੋਂ ਤੇ ਕਿੱਥੇ ਚੁੱਕਣਗੇ, ਤਾਂ ਮੈਂ ਉਹ ਭਾਈ ਸਾਹਿਬ ਹੋਰਾਂ ਨੂੰ ਦੱਸਣਾ ਚਾਹਾਂਗਾ ਕਿ Amritpal Singh ਦੀ ਸਹੁੰ ਜਿਹੜੀ ਹੈ ਉਹ ਉੱਥੇ ਹੁੰਦੀ ਆ।
ਆਪਾਂ
ਉਹ ਦੁਬਾਰਾ ਮਤਲਬ ਕਿ ਕੋਈ ਵੱਡੀ ਗੱਲ ਨਹੀਂ ਹੈ, ਕਈ ਵਾਰ ਚੈਂਬਰ ਦੇ ਵਿੱਚ ਵੀ ਚੁਕਵਾ ਦਿੱਤੀ ਜਾਂਦੀ ਹੈ, ਪਰ ਉਹਦੇ ਵਾਸਤੇ ਜਿਵੇਂ ਆਪਾਂ ਕਿਹਾ ਕਿ ਹੋਏਗੀ ਤਾਂ ਉੱਥੇ ਹੀ ਸਦਨ ਦੇ ਵਿੱਚ ਹੀ ਹੋਏਗੀ, ਬਟ ਉਹ ਕਦੋਂ ਹੋਏਗੀ ਇਹ ਗੱਲ ਜਿਹੜੀ ਆ ਉਹ ਹਾਲੇ ਕਹੀ ਨਹੀਂ ਜਾ ਸਕਦੀ।
ਹੂੰ
ਅਸੀਂ ਫਿਰ ਕੋਸ਼ਿਸ਼ ਕਰਾਂਗੇ ਉਹਨਾਂ ਦੀ ਲੀਗਲ ਟੀਮ ਚੋਂ ਕਿਸੇ ਜ਼ਿੰਮੇਵਾਰ ਵਿਅਕਤੀ ਨਾਲ ਗੱਲ ਕਰਕੇ ਜਾਂ ਜਿਹੜੇ ਉਹਨਾਂ ਦੇ ਇੱਥੇ ਦੇ ਸਮਰਥਕ ਆ ਕਿ ਬਈ ਕੀ ਉਹ ਸੋਚ ਰਹੇ ਆ, ਕਦੋਂ ਉਹ ਸੁਪਰੀਮ ਕੋਰਟ 'ਚ ਆਪਣੀ ਕਾਨੂੰਨੀ ਚਾਰਾਜੋਈ ਜਾਂ ਕਾਨੂੰਨੀ ਲੜਾਈ ਜਿਹੜੀ ਉਹ ਸ਼ੁਰੂ ਕਰਨਗੇ। ਸੋ ਸਾਨੂੰ ਥੋੜ੍ਹਾ ਜਿਹਾ ਸਮਾਂ ਦੇ ਦਿਓ, ਅਸੀਂ ਕਲੀਅਰ ਕਰਨ ਦਾ ਯਤਨ ਕਰਾਂਗੇ ਜੀ।
ਜੀ। ਸੁਖਰਾਜ ਸਿੰਘ ਚਹਿਲ ਕਹਿੰਦੇ ਆ ਕਿ ਹੁਣ ਲੱਗਦਾ ਵੀ ਸਾਰੇ ਵੋਟਾਂ ਵਾਲੇ ਪਾਸੇ ਹੋ ਗਏ ਆ, ਪਰ ਜਿਹੜੇ ਅਸਲੀ ਮੁੱਦੇ ਆ ਲੋਕਾਂ ਦੇ, ਉਹ ਚੁੱਕਣ ਵਾਲਾ ਕੋਈ ਚੰਗਾ ਬੰਦਾ ਇਹ ਸਾਹਮਣੇ ਨਹੀਂ ਆ ਰਿਹਾ।
ਜੀ, ਇਹੀ ਚੀਜ਼ ਆ ਕਿ ਹਾਂਜੀ ਬਿਲਕੁਲ, ਇਹ ਹੁਣ ਦੇਖੋ ਜਦੋਂ ਤੋਂ Amritpal Singh ਅਤੇ ਸਰਬਜੀਤ ਸਿੰਘ ਖਾਲਸਾ ਨੂੰ ਸਫਲਤਾ ਮਿਲੀ ਹੈ, ਉਦੋਂ ਤੋਂ ਬਾਅਦ ਇਹ ਚੀਜ਼ ਵਾਕਿਆ ਜਿਹੜੀ ਉਹ ਵਧੀ ਹੈ, ਪਰ ਲੋਕ ਉਹਨੂੰ ਕਦੋਂ ਤੱਕ ਪ੍ਰਵਾਨ ਕਰਨਗੇ, ਕਿਉਂਕਿ ਲੋਕਾਂ ਨੂੰ ਵੀ ਤਾਂ ਕੁਝ ਤੁਹਾਨੂੰ ਵਿਖਾਉਣਾ ਪਊਗਾ ਨਾ, ਪਰਫਾਰਮ ਤੇ ਕਰਨਾ ਪਊਗਾ।
ਜੀ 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 ਜੀ।